ਭਾਜੀ ਧੱਕਾ। ਕੱਤਣ ਵਾਲੀ ਜੀਵੇ, ਕੱਤਣ ਵਾਲੀ ਜੀਵੇ, ਲੜੀਆਂ ਵੱਟਣ ਵਾਲੀ ਜੀਵੇ। ਕੰਮ ਚਰਖੜਿਆ ਸੋਹਣਿਆ ਵੇ, ਤੇਰੀ ਕੱਤਣ ਵਾਲੀ ਜੀਵੇ। ਜੀਵੇ ਹੀਰ ਸਲੇਟੀ ਸਾਹਿਬਾ, ਜੀਵਣ ਮਿਰਜ਼ੇ ਰਾਂਝੇ। ਜੀਵੇ ਹੀਰ ਸਲੇਟੀ ਸਾਹਿਬਾ, ਜੀਵਣ ਮਿਰਜ਼ੇ ਰਾਂਝੇ। ਪੀਰ ਫਕੀਰ ਤੇ ਆਸ਼ਿਕ ਲੋਕੀ ਕੁੱਲ, ਪੀਰ ਫਕੀਰ ਤੇ ਆਸ਼ਿਕ ਲੋਕੀ ਕੁੱਲ ਦੁਨੀਆ ਦੇ।
ਲੈ ਭਾਬੀ ਤੇਰਾ ਮਾਲ ਚਾਰਦਾ, ਗਲ ਵਿੱਚ ਪਾ ਕੇ ਕੂੰਡਾ ਨੀ ਤੱਤੀਆਂ ਲੋਆਂ ਨੇ ਪਿੰਡਾ ਸਾੜਤਾ। ਲੋਆਂ ਨੇ ਪਿੰਡਾ ਸਾੜਤਾ। ਰਹਿ ਗਿਆ ਹੱਡ ਨਮੂਨਾ ਘਰ ਦੀ ਨਾਰ ਬਿਨਾ, ਕਹਾਣੀਆਂ ਭਰਾਵ ਜਿਊਣਾ ਘਰ ਦੀ ਨਾਰ ਬਿਨਾ। ਕਹਾਣੀਆਂ ਭਰਾਵ ਜਿਊਣਾ ਘਰ ਦੀ ਨਾਰ ਬਿਨਾ, ਕਹਾਣੀਆਂ ਭਰਾਵ ਜਿਊਣਾ ਘਰ ਦੀ ਨਾਰ ਬਿਨਾ।
ਕਿਰਤ ਸਾਡੀ ਮੰਡੀਆਂ ਵਿੱਚ ਰਲਾਈ ਵੇ ਲੋਕੋ, ਨਾ ਭਗਤ ਸਰਾਭੇ ਵਾਲੀ ਆਜ਼ਾਦੀ ਆਈ ਵੇ ਲੋਕੋ, ਨਾ ਭਗਤ ਸਰਾਭੇ ਵਾਲੀ ਆਜ਼ਾਦੀ ਆਈ ਵੇ ਲੋਕੋ। ਇੱਜ਼ਤਾਂ ਦੇ ਮੁੱਲ ਪੈਂਦੇ ਨੇ ਅੱਜ ਵਿੱਚ ਬਾਜ਼ਾਰਾਂ ਦੇ, ਇੱਜ਼ਤਾਂ ਦੇ ਮੁੱਲ ਪੈਂਦੇ ਨੇ ਅੱਜ ਵਿੱਚ ਬਾਜ਼ਾਰਾਂ ਦੇ। ਆ ਦਿਲ ਦੇ ਦਿਲ ਵਿੱਚ ਰਹਿ ਜਾਂਦੇ ਅਰਮਾਨ ਹਜ਼ਾਰਾਂ ਦੇ, ਆ ਦਿਲ ਦੇ ਦਿਲ ਵਿੱਚ ਰਹਿ ਜਾਂਦੇ ਅਰਮਾਨ ਹਜ਼ਾਰਾਂ ਦੇ।
ਬਣ ਕੇ ਮੈਂ ਤੇਰੇ ਹੱਥ ਨਹੀਂ ਆਉਣਾ, ਨਹੀਂ ਆਉਣਾ, ਉੱਡ ਜੇ ਕਬੂਤਰ।
ਉਹ ਕਬੂਤਰ, ਕਬੂਤਰਬਾਜ਼ੀ 'ਚ ਫਸਾਏਗਾ।
ਉੱਚੇ ਟਿੱਬੇ ਮੇਰੀ ਬੋਤੀ ਚੜ੍ਹਦੀ, ਉੱਚੇ ਟਿੱਬੇ ਮੇਰੀ ਬੋਤੀ ਚੜ੍ਹਦੀ, ਨੀਵੇਂ ਕਰਦੀ ਲੈਡਨ ਤੋਰ ਸ਼ੌਕੀਨਾਂ ਦੀ, ਧੁੱਪ ਜਾਣਦੀ ਟੈਡਨ ਤੋਰ ਸ਼ੌਕੀਨਾਂ ਦੀ, ਧੁੱਪ ਜਾਣਦੀ ਟੈਡਨ ਤੋਰ ਸ਼ੌਕੀਨਾਂ ਦੀ, ਧੁੱਪ ਜਾਣਦੀ ਟੈਡਨ ਤੋਰ ਸ਼ੌਕੀਨਾਂ ਦੀ।
ਨੀ ਤੇਰੇ ਮੂੰਹ ਵਰਗੀ ਸਾਡੇ ਕੱਟੇ ਦੀ ਖੁਰਲੀ। ਸਾਡੇ ਕੱਟੇ ਦੀ ਖੁਰਲੀ ਤੇਰੇ ਮੂੰਹ ਵਰਗੀ।
ਇਹ ਹੁਣ ਤੋਂ ਹਿਸਾਬ ਹੋ ਗਿਆ।
ਤੂੰ ਵੀ ਦਾਤਣ ਨਾ ਕੀਤੀ, ਪਾਸਾ ਮਾਰ ਕੇ ਲੰਘੀ ਮੋੜ ਤੋਂ। ਮਿੱਤਰਾਂ ਦੀ ਸੀ ਘੁੱਟ ਪੀਤੀ। ਹੁਣ ਕਿਉਂ ਮੋੜ ਗਈ ਯਾਰਾਂ ਨਾਲ ਪ੍ਰੀਤੀ, ਹੁਣ ਕਿਉਂ ਤੋੜ ਗਈ ਯਾਰਾਂ ਨਾਲ ਪ੍ਰੀਤੀ, ਤੋੜ ਗਈ।
ਪਾਉਂਦੀਆਂ ਦੋ ਕੁੜੀਆਂ ਸੁਣੀ ਦੀਆਂ, ਇੱਕ ਪਤਲੀ ਇੱਕ ਭਾਰੀ, ਵੀ ਪਤਲੀ ਦਾ ਤਾਂ ਵਿਆਹ ਹੋ ਗਿਆ। ਓ ਪਤਲੀ ਦਾ ਤਾਂ ਵਿਆਹ ਹੋ ਗਿਆ, ਭਾਰੀ ਅਜੇ ਕੁਆਰੀ, ਨੀ ਆਪੇ ਲੈ ਜਾਣਗੇ ਜਿਨ੍ਹਾਂ ਨੂੰ ਲੱਗੀ ਪਿਆਰੀ, ਨੀ ਆਪੇ ਲੈ ਜਾਣਗੇ ਜਿਨ੍ਹਾਂ ਨੂੰ ਲੱਗੀ ਪਿਆਰੀ, ਨੀ ਆਪੇ ਲੈ ਜਾਣਗੇ।
ਮੋੜੀ ਕੇ, ਮੋੜੀ ਕੇ, ਮੋੜੀ ਕੇ।
ਮੁੱਛਾਂ ਝਾੜਦਾ ਨੀ, ਮੈਨੂੰ ਤਾੜਦਾ ਨੀ, ਮੁੱਛਾਂ ਝਾੜਦਾ ਨੀ, ਮੁੰਡਾ ਭਾਰੀ ਚ ਖਲੋ ਕੇ ਅੱਖਾਂ ਮਾਰਦਾ ਨੀ, ਮੁੰਡਾ ਭਾਰੀ ਚ ਖਲੋ ਕੇ ਅੱਖਾਂ ਮਾਰਦਾ ਨੀ।
ਅੱਗ ਲਾ ਕੇ ਮਾਰਦਾ।
ਦੋ ਖੱਟੇ ਮੰਗਾ ਦੇ, ਦੋ ਮਿੱਠੇ ਮੰਗਾ ਦੇ, ਰਸੀਆ ਨਿੰਬੂ ਮੰਗਾ ਦੇ, ਮੇਰੀ ਹੁੰਦੀ ਕਲੇਜੇ ਪੀੜ, ਰਸੀਆ ਨਿੰਬੂ ਮੰਗਾ ਦੇ।
ਇੱਕ ਪਾਸੇ ਨਹੀਂ ਹੋਣਾ ਚਾਹੀਦਾ ਨਾ।
ਇਹ ਮੈਂ ਸਾਰਾ ਧੰਦਾ ਕਰਦੀ, ਸੌਕਣ ਅਜੇ ਮੇਰੇ ਨਾਲ ਲੜਦੀ। ਗੱਲਾਂ ਦੱਸੂਗੀ, ਗੱਲਾਂ ਦੱਸੂਗੀ, ਚੱਲੂ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ, ਚੱਲੂ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ, ਚੱਲੂ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ, ਚੱਲੂ ਫੌਜੀ ਆ।
ਓ ਤੇਰੀ ਸਨੀ ਮੋਪੜ ਨੇ ਸਾਰੇ ਚੱਕਰਾਂ 'ਚ ਪਾਏ ਹੀਰ ਹੋਲੇ, ਤੇਰੀ ਸਨੀ ਮੋਪੜ ਨੇ ਪਾਏ ਹੀਰ ਹੋਲੇ।
ਨੀ ਤੈਨੂੰ ਪੁੱਛੇ ਨੀ ਰਾਂਝਾ ਦੂਰ ਖੜਾ, ਦੂਰ ਖੜਾ, ਦੁੱਖ ਪੁੱਛੇ ਨੀ ਰਾਂਝਾ ਦੂਰ ਖੜਾ, ਦੂਰ ਖੜਾ, ਦੁੱਖ ਪੁੱਛੇ ਨੀ ਰਾਂਝਾ ਦੂਰ ਖੜਾ, ਦੂਰ ਖੜਾ, ਦੁੱਖ ਪੁੱਛੇ ਨੀ ਰਾਂਝਾ ਦੂਰ ਖੜਾ।
ਮੋੜੀ ਕੇ, ਮੋੜੀ ਕੇ,
ਏ ਆ, ਏ ਆ।
ਤੁਹਾਡੇ ਵੱਲੋਂ ਵੀ ਕੋਈ ਭਰਜਾਈ ਬੋਲ। ਮੇਰੀ ਤੋਰ ਤੂੰ ਦੇਖਣੀ, ਗੜਵਾ ਲੈ ਦੇ
ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ, ਚਾਂਦੀ ਦਾ ਵੇ
ਲੱਕ ਹਿੱਲੇ ਮਜਾਜਣ,
ਚਾਂਦੀ ਦਾ।
ਉਹ ਨਾ ਕੁੜੋ ਤੇਰੀ ਦੇਖਣੀ, ਅੱਗ ਲਾਉਣਾ ਗੜਵਾ ਚਾਂਦੀ ਦਾ ਨੀ ਲੱਕ ਟੁੱਟ ਜੂ ਹਲਾਰੇ।
ਮੈਨੂੰ ਹੁਣੀ ਹੁਣੀ ਪਤਾ ਲੱਗਿਆ ਹੈਗਾ, ਕਹਿੰਦੇ ਇੱਕ ਦੋ ਮਿੱਤਰਾਂ ਨੇ ਦੱਸਿਆ, ਕਹਿੰਦੇ ਭਰਾਵਾ ਦੇਖ ਕੇ, ਉਹ ਕਹਿੰਦਾ ਕੈਨੇਡਾ ਵਾਲੀ ਆ, ਮੈਨੂੰ ਪਤਾ ਕੌਣ ਕੈਨੇਡਾ ਵਾਲੀ ਆ। ਠੀਕ ਆ, ਹੁਣ ਕੈਨੇਡਾ ਵਾਲੀ ਦੇ ਨਾਂ ਤੇ ਭਰਾਵਾ ਕਿਹਨੇ ਕਿਹਾ ਸੀ ਮੈਨੂੰ?
ਭਾਜੀ ਧੱਕਾ।
ਲਓ ਜੀ, ਹੁਣ ਟਰਾਂਟੋ ਦੇ ਨਾਲ ਆਉਂਦੇ। ਲਓ ਜੀ, ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਜਹਾਜ਼। ਆ ਟਿਕਟ ਦੀ ਗੱਲ ਕਰਦੇ ਸੀ ਆਪਾਂ, ਜਹਾਜ਼ ਹੀ ਖੱਟ ਲਿਆਂਦਾ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਜਹਾਜ਼, ਉੱਠ ਤੇ ਚੜ੍ਹਦੀ ਦਾ ਚੈਨ ਚ ਫਸ ਗਿਆ ਪੌਂਟਾ, ਚੈਨ ਚ ਫਸ ਗਿਆ ਪੌਂਟਾ, ਚੜ੍ਹਦੀ ਦਾ।
ਤੋਂ ਲਾ ਕੇ ਮੁਰਕੀਆਂ ਮੈਂ ਤੇਰੇ ਜਾਣ ਮਗਰੋਂ ਗੁੱਤਾਂ ਗੁੰਦੀਆਂ ਨਾ, ਗੁੰਦੀਆਂ ਨਾ, ਮੈਂ ਗੁੱਤਾਂ ਗੁੰਦੀਆਂ ਨਾ, ਨਾਹੀ ਵਾਤੀਆਂ ਬਿੰਦੀਆਂ ਸੁਰਖੀਆਂ ਮੈਂ, ਨਾਹੀ ਵਾਤੀਆਂ ਬਿੰਦੀਆਂ ਸੁਰਖੀਆਂ ਮੈਂ। ਬਸ ਯਾਰ।